ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪ੍ਰਮਾਤਮਾ ਦੀ ਸੋਝੀ ਅਨੁਸਾਰ ਗੱਲ ਕਰਦੇ ਹਾਂ ਸੌਖਾ ਜੀਵਨ ਜੀਣ ਦਾ ਸਭ ਤੋਂ ਵਧੀਆ, ਆਸਾਨ ਤੇ ਚੰਗਾ ਤਰੀਕਾ। ਇੱਕੋ ਹੀ ਤਰੀਕਾ ਕਿ ਬਹੁਤੀ ਲੰਬੀ ਚੌੜੀ ਰਾਕਟ ਸਾਇੰਸ ਨਹੀਂ। ਅਗਰ ਚੰਗਾ ਜੀਵਨ ਬਿਮਾਰੀਆਂ ਤੋਂ, ਡਿਪਰੈਸ਼ਨ ਤੋਂ, ਦੁੱਖ ਤੋਂ, ਕਲੇਸ਼ ਤੋਂ ਛੁਟਕਾਰਾ ਪਾਉਣਾ ਚਾਹੁੰਦਾ, ਵੈਰ ਵਿਰੋਧ ਤੋਂ, ਇੱਕੋ ਹੀ ਇੱਕ ਫਾਰਮੂਲਾ ਸਾਡੇ ਗੁਰੂ ਸਾਹਿਬਾਂ ਨੇ ਦੱਸਿਆ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜੋ ਵੀ ਹੋ ਰਿਹਾ ਇਸ ਧਰਤੀ ਤੇ ਜਾਂ ਸਾਡੇ ਨਾਲ, ਮਾੜਾ ਜਾਂ ਚੰਗਾ, ਇਹ ਉਸ ਪਰਮੇਸ਼ਵਰ ਦੀ ਰਜ਼ਾ ਵਿੱਚ ਹੋ ਰਿਹਾ। ਜੇ ਮਾੜਾ ਕੀਤਾ ਤਾਂ ਵੀ ਉਸ ਰੱਬ ਨੇ, ਜੇ ਚੰਗਾ ਕੀਤਾ ਤਾਂ ਵੀ ਉਸ ਰੱਬ ਨੇ। ਬਈ ਜੇ ਪਰਮਾਤਮਾ ਹੀ ਕਿਸੇ ਨਾਲ ਨਾਇਨਸਾਫੀ ਕਰਦੇ ਤੇ ਫਿਰ ਤੁਸੀਂ ਆਪ ਦੱਸੋ ਪਰਮਾਤਮਾ ਕਾਹਦਾ? ਰੱਬ ਕਿਸੇ ਦਾ ਮਾੜਾ ਨਹੀਂ ਕਰਦਾ, ਪਰਮਾਤਮਾ ਕਿਸੇ ਨਾਲ ਨਾਇਨਸਾਫੀ ਨਹੀਂ ਕਰਦਾ। ਬੰਦੇ ਦਾ ਆਪੋ ਆਪਣਾ ਮੁਕੱਦਰ ਹੁੰਦਾ, ਆਪੋ ਆਪਣੀ ਕਿਸਮਤ ਹੁੰਦੀ ਆ, ਆਪੋ ਆਪਣੇ ਕੀਤੇ ਦਾ ਫਲ ਭੋਗਦਾ ਬੰਦਾ, ਆਪਣਾ ਕੀਤਾ ਪਾਉਂਦਾ। ਮਾੜਾ ਚੰਗਾ ਇੱਥੇ ਸਾਰਾ ਉਹਨੂੰ ਵਸੂਲ ਕਰਨਾ ਪੈਂਦਾ। ਸੋ ਸੌਖਾ ਜਿਹਾ ਤਰੀਕਾ ਹੈ, ਜੇ ਕੋਈ ਚੰਗੀ ਘਟਨਾ ਤੁਹਾਡੇ ਨਾਲ ਵਾਪਰਦੀ ਹੈ, ਉਹ ਵੀ ਉਸ ਪਰਮਾਤਮਾ ਨੇ ਕੀਤੀ ਹੈ। ਕੋਈ ਮਾੜੀ ਵਾਪਰਦੀ ਹੈ, ਉਹ ਵੀ ਉਸ ਪਰਮਾਤਮਾ ਨੇ ਕੀਤੀ ਹੈ। ਜੇ ਬਹੁਤ ਚੰਗਾ ਹੈ, ਤੁਸੀਂ ਬਹੁਤ ਸੁਖੀ ਹੋ, ਬਹੁਤ ਵਧੀਆ ਕਿਰਪਾ ਰੱਬ ਦੀ ਸਾਰੇ ਪਾਸੇ, ਨੌ ਨਿਧਾਂ ਬਾਰਾਂ ਸਿੱਧਾਂ, ਤਾਂ ਵੀ ਉਸ ਪਰਮਾਤਮਾ ਦੀ ਆ। ਜੇ ਕਮੀਆਂ ਪੇਸ਼ੀਆਂ ਕੋਈ ਪ੍ਰੋਬਲਮਸ ਹੈਗੀਆਂ ਤਾਂ ਵੀ ਉਸ ਪਰਮਾਤਮਾ ਦੀਆਂ। ਆਪਣੇ ਤੇ ਲੈਣਾ ਹੀ ਕੁਛ ਨਹੀਂ, ਆਪਾਂ ਕੀਤਾ ਹੀ ਕੁਛ ਨਹੀਂ, ਆਪਾਂ ਉਸ ਪਰਮਾਤਮਾ ਦੇ ਖਿਡੌਣੇ ਆ। ਜਿੱਥੇ ਰੱਖਿਆ ਉੱਥੇ ਹੀ ਰਹੇ ਆ, ਉੱਥੇ ਤੁਰਦੇ ਫਿਰਦੇ ਆ, ਉੱਥੇ ਖਾਂਦੇ ਪੀਂਦੇ ਆ। ਆਖਰ ਦੇ ਵਿੱਚ ਫਿਰ ਇੱਕੋ ਹੀ ਗੱਲ, ਚੰਗਾ ਵੀ ਉਸ ਪਰਮਾਤਮਾ ਦਾ ਤੇ ਮਾੜਾ ਵੀ ਉਸ ਪਰਮਾਤਮਾ ਦਾ। ਜੋ ਕੁਛ ਕੀਤਾ ਉਸ ਨੇ ਕੀਤਾ, ਮਾੜਾ ਵੀ ਔਰ ਚੰਗਾ ਵੀ। ਔਰ ਸਾਨੂੰ ਅਸੀਂ ਉਹਦੇ ਧੰਨਵਾਦੀ ਹਾਂ। ਜਿੱਥੇ ਰੱਖਿਆ ਖੁਸ਼ ਰਹਿਣਾ ਹੈ, ਕੰਮ ਸਾਰੇ ਹੋਣੇ ਹੈ, ਆਪੇ ਹੋ ਜਾਣੇ ਹੈ, ਚਿੰਤਾ ਦੀ ਕੋਈ ਲੋੜ ਨਹੀਂ। ਕੁਦਰਤ ਦਾ ਜਿਹੜਾ ਅਸੂਲ ਹੈ, ਜਿਹੜੇ ਸਿਸਟਮ ਜਿਹੜਾ ਪਰਮਾਤਮਾ ਨੇ ਸੈੱਟ ਕੀਤਾ ਹੈ, ਜਿਹੜੇ ਰਿਲੇਸ਼ਨਸ ਹੈਗੇ ਆ, ਇਹ settled at heaven and celebrated on the earth, ਇਹ ਸਾਰੀਆਂ ਚੀਜ਼ਾਂ ਹੀ ਜਿਹੜੀਆਂ what is allotted cannot be plotted, ਜੋ ਤੁਹਾਨੂੰ ਅਲਾਟ ਹੋ ਚੁੱਕਾ ਹੈ ਉਹ ਪਲਾਟ ਨਹੀਂ ਹੋ ਸਕਦਾ, ਵੱਡਾ ਛੋਟਾ ਨਹੀਂ ਹੋ ਸਕਦਾ। ਉਹ ਪਰਮਾਤਮਾ ਨੇ ਨਿਸ਼ਚਿਤ ਕਰਤਾ ਤੁਹਾਡੇ ਵਾਸਤੇ, ਉਹ ਧਰਤੀ ਤੇ ਵਾਜਾ ਵੱਜਣਾ ਹੀ ਵੱਜਣਾ ਹੈ। ਤੁਸੀਂ ਜੋ ਮਰਜ਼ੀ ਕਰ ਲਓ, ਉਹਦੇ ਤੋਂ ਇੱਧਰ ਹੇਰ ਫੇਰ ਨਹੀਂ ਹੋਣਾ। ਵੱਡੀਆਂ ਉਦਾਹਰਨਾਂ ਸਮਾਜ ਦੇ ਵਿੱਚ ਤੁਹਾਨੂੰ ਮਿਲ ਸਕਦੀਆਂ, ਬੜੇ ਬੜੇ ਰਾਜੇ ਪੀਰ ਪੈਗੰਬਰ ਹੋਏ ਆ, ਜੇ ਉਹਨਾਂ ਦੀ ਆਪਣੀ ਚੱਲਦੀ ਹੁੰਦੀ ਤੇ ਅੱਜ ਉਹਨਾਂ ਦਾ ਹੀ ਰਾਜ ਹੁੰਦਾ। ਇਹ ਤੁਹਾਡੇ ਸਾਹਮਣੇ ਪ੍ਰਤੱਖ ਇੱਕ ਐਵੀਡੈਂਸ ਹੈਗਾ। ਸੋ ਕਰਨ ਕਰਾਉਣਾ ਉਹ ਸ੍ਰਿਸ਼ਟੀ ਨੇ ਆ, ਉਸ ਪਰਮਾਤਮਾ ਨੇ ਆ। ਇਸ ਕਰਕੇ ਉਹਦੀ ਰਜ਼ਾ 'ਚ ਰਹਿਣਾ ਸਿੱਖੋ, ਸਾਰੇ ਕੰਮ ਹੋ ਜਾਣੇ ਆ।
ਸਭ ਕੁਝ ਹੋ ਜਾਣਾ। ਕਿਸੇ ਨੂੰ ਕੋਈ ਪਰੇਸ਼ਾਨੀ ਜਾਂ ਚਿੰਤਾ ਦੀ ਕਰਨ ਦੀ ਲੋੜ ਨਹੀਂ ਹੈ। ਉਹ ਪਰਮੇਸ਼ਵਰ ਆਪ ਬਖਸ਼ਣਹਾਰ ਆ, ਸਾਰਿਆਂ ਦੇ ਮਸਲੇ ਆਪ ਹੱਲ ਕਰਦਾ। ਸੋ ਚਿੰਤਾ ਕਰਕੇ ਆਪਣਾ ਜੀਵਨ ਨਸ਼ਟ, ਬਿਮਾਰ, ਖਰਾਬ ਨਾ ਕਰੋ। ਰੱਬ ਤੇ ਛੱਡੋ ਸਾਰਾ ਕੁਝ, ਉਹ ਬਿਲਕੁਲ ਸਭ ਕੁਝ ਠੀਕ ਕਰਦਾ, ਕਦੀ ਕਿਸੇ ਨਾਲ ਨਾਇਨਸਾਫੀ ਨਹੀਂ ਕਰਦਾ। ਧੰਨਵਾਦ ਦੋਸਤੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਖੁਸ਼ ਰਹੋ, ਆਬਾਦ ਰਹੋ। ਸਤਿ ਸ੍ਰੀ ਅਕਾਲ।